ਬਹੁਤ ਖੁਸ਼ੀ ਦੀ ਗੱਲ ਹੈ, ਜਿੰਨਾ ਕੰਟਰੀ ਡਿਵੈਲਪ ਹੋਏਗਾ, ਸਟੇਟ ਡਿਵੈਲਪ ਹੋਏਗਾ, ਸਿਟੀ ਡਿਵੈਲਪ ਹੋਏਗਾ, ਓਨਾ ਮਨੁੱਖਤਾ ਨੂੰ ਜ਼ਿਆਦਾ ਲਾਭ ਹੋਵੇਗਾ। ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਨਵਾਂ ਰੁਜ਼ਗਾਰ ਮਿਲੇਗਾ, ਨਵੀਆਂ ਸਹੂਲਤਾਂ ਮਿਲਣਗੀਆਂ। ਔਰ ਫਿਰ ਇਹ ਜਿਹੜਾ ਏਰੀਆ ਹੈ, ਇਹ ਸਾਡਾ ਲੁਧਿਆਣੇ ਦਾ ਬੜਾ ਵਧੀਆ ਪ੍ਰੋਗਰੈਸਿਵ ਏਰੀਆ ਹੈ। ਨਾਲ ਹੀ ਇਹ ਪੰਜ ਨੰਬਰ ਹਾਈਵੇ ਹੈ, ਬਾਈਪਾਸ, ਜਿੱਥੋਂ ਦੁਰਾਹੇ ਤੋਂ ਸ਼ੁਰੂ ਹੋ ਕੇ ਸਿੱਧਾ ਫਿਲੌਰ ਨਿਕਲ ਜਾਈਦਾ। ਵੈਸੇ ਵੀ ਸਾਊਦਰਨ ਲੁਧਿਆਣਾ ਜਿਹੜਾ ਉਹ ਬਹੁਤ ਜ਼ਿਆਦਾ ਵਿਕਾਸ ਕਰ ਰਿਹਾ ਹੈ। ਉਸੇ ਲੜੀ ਵਿੱਚ ਅੱਜ ਇਹ ਕਾਹਲੋਂ ਡਿਵੈਲਪਰਸ ਜਿਹੜਾ ਸ਼ੁਰੂ ਹੋਇਆ, ਜਿਸ ਦਾ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਕੇ ਸੰਗੇ ਬੁਨਿਆਦ ਰੱਖਿਆ ਗਿਆ। ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਗਈ ਹੈ ਵੀ ਇਹ ਪ੍ਰੋਜੈਕਟ ਜਲਦੀ ਤੋਂ ਜਲਦੀ ਤਾਮੀਰ ਹੋਵੇ ਤੇ ਇਸ ਤੋਂ ਮਿਲਣ ਵਾਲੀਆਂ ਸਹੂਲਤਾਂ ਦਾ ਸਾਰੇ ਪੰਜਾਬ ਦੇ ਲੋਕਾਂ ਨੂੰ ਲਾਭ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇਹ- ਇਹ- ਸਵਾਲ ਸੀਗਾ ਜੀ, ਕਾਹਲੋਂ ਡਿਵੈਲਪਰ ਹੈ ਜਿਹੜੇ ਇਹ ਆਪਣੇ ਖਰਚੇ ਉੱਤੇ ਪੁਲ ਬਣਾ ਰਹੇ ਆ, ਇਲਾਕਾ ਨਿਵਾਸੀ ਕਿਤੇ ਨਾ ਕਿਤੇ ਸ਼ਲਾਘਾ ਕਰਦੇ ਆ, ਕਿਵੇਂ ਦੇਖਦੇ ਹੋ?
ਜੀ, ਗੱਲ ਹੀ ਸ਼ਲਾਘਾਯੋਗ ਹੈ। ਜਦ ਆਪਣੇ ਪੁਲ ਬਣ ਜਾਏਗਾ ਤਾਂ ਆਉਣਾ ਜਾਣਾ ਹੋਰ ਵੀ ਸੌਖਾ ਹੋ ਜਾਏਗਾ। ਅੱਗੇ ਦੋ ਪੁਲ ਲਾਗੇ ਲਾਗੇ ਹੈ ਨੇ ਤੇ ਤੀਸਰਾ ਇਹ ਬਣ ਜਾਏਗਾ। ਅੱਗੇ ਸਿਗਮਾ ਨਰਸਿੰਗ ਕਾਲਜ ਦਾ ਪੁਲ ਹੈ, ਤੋ ਜਿੰਨਾ ਵਿਕਾਸ ਹੋਏਗਾ ਓਨਾ ਜ਼ਿਆਦਾ ਲਾਭ ਹੋਏਗਾ ਜੀ।
ਹੂੰ
ਹਾਂ।
ਠੀਕ ਹੈ ਜੀ।
ਅੱਜ ਤੇ ਜੀ ਸਿੰਘ ਸਾਹਿਬਾਨ ਆਪਣੇ ਪਟਨਾ ਸਾਹਿਬ ਤੋਂ ਜਥੇਦਾਰ ਸਰਦਾਰ ਰਣਜੀਤ ਸਿੰਘ ਜੀ ਹੁਣੀ ਆਏ ਸੀਗੇ ਤੇ ਉਹਨਾਂ ਨੇ ਪ੍ਰੋਜੈਕਟ ਦੀ ਸ਼ੁਰੂਆਤ ਦਾ ਤੇ ਸਾਡਾ ਅੱਜ ਤੋਂ ਪੁਲ ਬਣਨਾ ਸ਼ੁਰੂ ਹੋ ਰਿਹਾ ਆ ਤੇ ਪ੍ਰੋਜੈਕਟ ਮਾਰਗਨ ਕ੍ਰਾਸਿੰਗ ਦਾ ਜਿਹੜਾ ਹੈਗਾ ਉੱਥੇ ਅਰਦਾਸ ਕਰਨ ਆਏ ਸੀਗੇ ਤੇ ਕੋਈ-
ਸਰ, ਕਿਹੜਾ ਪ੍ਰੋਜੈਕਟ ਹੈ ਇਹ ਜੀ? ਕੀ ਕੀ ਬਣਨ ਲੱਗਿਆ ਜੀ ਇਹ?
ਇਹ ਜੀ ਇਨਵੈਸਟ ਪੰਜਾਬ ਦੇ ਥਰੂ ਇਹ ਕਮਰਸ਼ੀਅਲ ਪ੍ਰੋਜੈਕਟ ਹੈ, ਰੀਅਲ ਏਸਟੇਟ ਪ੍ਰੋਜੈਕਟ ਆ ਤੇ ਲੁਧਿਆਣੇ ਡਿਸਟ੍ਰਿਕਟ the I believe ਕਿ ਮੇਰਾ ਖਿਆਲ ਤੇ ਪਹਿਲਾਂ ਹੀ ਇਨਵੈਸਟ ਪੰਜਾਬ ਦੇ through real estate commercial shopping centre ਬਹੁਤ ਹੀ ਵਧੀਆ, ਮਤਲਬ ਵਰਲਡ ਕਲਾਸ, ਬਾਹਰਲੇ ਜਿਵੇਂ ਆਪਾਂ ਕੈਨੇਡਾ, ਅਮਰੀਕਾ, ਸਿੰਗਾਪੁਰ ਜਾਂਦੇ ਹਾਂ ਦੇਖਣ, ਵੈਸਾ mall type, open air mall ਕਹਿ ਲਓ ਜਾਂ ਫੈਮਿਲੀ ਐਂਟਰਟੇਨਮੈਂਟ ਸੈਂਟਰ ਤੇ ਸਾਰਾ ਕੁਝ ਬਣ ਕੇ ਤੁਹਾਡੇ ਸਾਹਮਣੇ ਆਊਗਾ। ਇੱਥੇ ਦੇ ਲੋਕ ਜਿਹੜੇ ਹੈਗੇ ਨੇ ਬਹੁਤ ਖੁਸ਼ ਮ- ਮਹਿਸੂਸ ਕਰ ਰਹੇ ਨੇ ਇਸ ਪ੍ਰੋਜੈਕਟ ਦੇ ਆਉਣ ਦੇ ਸੰਬੰਧੀ।
ਤੇ ਸਰ, ਜਿਹੜਾ ਪੁਲ ਵੀ ਬਣਾਇਆ ਜਾ ਰਿਹਾ ਜੀ ਨਾਲ?
ਇਹ ਹਾਂਜੀ, ਇਹ ਪੁਲ ਜੀ ਅਸੀਂ ਆਪਣੇ ਵੱਲੋਂ ਕਾਹਲੋਂ ਡਿਵੈਲਪਰਸ ਹੀ ਫੰਡ ਕਰ ਰਿਹਾ ਆ। ਇਹ ਇਸ ਦਾ ਫਾਇਦਾ ਨਾ ਕੇਵਲ ਸਾਨੂੰ ਜਦਕਿ ਸਾਰੀ ਇੱਥੇ ਦੇ ਏਰੀਆ ਦੇ ਜਨਤਾ, ਲੋਕ ਜਿੰਨੇ ਵੀ ਇੱਥੇ ਜਾਮ ਲੱਗਦੇ ਨੇ ਤੇ ਕਾਫੀ ਉਹਨਾਂ ਨੂੰ ਰਿਆਇਤ ਕਰੂਗਾ ਤੇ ਹਰ ਇੱਕ ਨੂੰ ਫਾਇਦਾ ਦਊਗਾ ਇਸ ਪੁਲ ਦਾ। ਚਾਲੀ ਫੁੱਟ ਚੌੜਾ ਪੁਲ ਹੈ ਜੀ ਤੇ ਸਾਰੇ ਲੋਕ ਬਹੁਤ ਖੁਸ਼ ਨੇ ਇਸ ਚੀਜ਼ ਨੂੰ ਦੇਖ ਕੇ। ਹਾਂਜੀ।
ਅੱਜ ਅ, ਕਾਹਲੋਂ ਡਿਵੈਲਪਰ ਜਿਹੜੇ ਹੈਗੇ ਆ, ਉਸ ਦਾ ਉਦਘਾਟਨ ਕਰਨ ਸਿੰਘ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ ਪਹੁੰਚੇ ਨੇ, ਜਿਹੜਾ ਅੱਜ ਸ਼ੁਰੂਆਤ ਕਰਨੀ ਆ। ਸਾਰੀ ਮਸ਼ੀਨਰੀ ਆ ਗਈ ਆ ਤੇ ਅਰਦਾਸ ਬੇਨਤੀ ਕਰੀ ਆ ਗੁਰੂ ਸਾਹਿਬ ਅੱਗੇ, ਦੇਗ ਵਰਤਾਈ ਗਈ ਆ ਤੇ ਅੱਜ ਕੰਮ ਸ਼ੁਰੂ ਕਰਿਆ। ਇਸ
ਕਿਸ ਚੀਜ਼ ਦੀ ਡਿਵੈਲਪਮੈਂਟ ਹੋ ਰਹੀ ਹੈ?
ਆ ਜਿਹੜੇ ਲੋਕ ਇੱਧਰ ਪਿੱਛੇ ਵੱਸਦੇ ਆ ਕਲੋਨੀਆਂ 'ਚ, ਉਹਨਾਂ ਲਈ ਬੜੀ ਦੂਰੋਂ ਘੁੰਮ ਕੇ ਆਉਣਾ ਪੈਂਦਾ ਸੀ, ਇੱਧਰੋਂ ਘੁੰਮ ਕੇ ਆਉਣਾ ਪੈਂਦਾ ਸੀ, ਤੇ ਉਹਦੇ ਨਾਲ ਇਹ ਆ ਵੀ ਇਹਦੇ ਨਾਲ ਆਮ ਪਬਲਿਕ ਨੂੰ ਫਾਇਦਾ ਹੋਊਗਾ।
ਕੀ ਪੁਲ ਬਣਨ ਲੱਗਿਆ ਜੀ?
ਪੁਲ ਬਣਨ ਲੱਗਿਆ ਜੀ।
ਕਿੰਨੇ ਫੁੱਟ ਦਾ ਜੀ?
ਇਹ ਚਾਲੀ ਫੁੱਟ ਚੌੜਾ ਜੀ।
ਤੇ ਇਹ ਜਿਹੜਾ ਅਹ, ਇਸ ਜਗ੍ਹਾ ਵਾ, ਇਹ ਕਿੰਨੀ ਦੇਰ ਤੱਕ ਪੂਰੀ ਡਿਵੈਲਪਮੈਂਟ ਹੋ ਜਾਊਗੀ ਜਿਹੜੀ ਦੇਖਣ ਨੂੰ ਲੱਗ?
ਇਹ ਸਾਲ ਸਵਾ ਸਾਲ ਦੀ ਗੱਲ ਆ ਸਾਰੀ।
ਹਾਂਜੀ, ਇਲਾਕਾ ਨਿਵਾਸੀਆਂ ਦਾ ਕੀ ਮਤਲਬ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਇਲਾਕਾ ਨਿਵਾਸੀ ਖੁਸ਼ ਨੇ ਜੀ ਪੁਲ ਦੇਖ ਕੇ। ਆ ਕਾਲਜ ਨੂੰ ਬੜਾ ਆਰਾਮ ਹੋ ਜਾਣਾ, ਸਿਗਮਾ ਕਾਲਜ ਨਾਲ। ਹਾਂਜੀ।
ਕਰਨਲ ਸਾਹਿਬ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜਿਹੜੇ ਹਮੇਸ਼ਾ ਜਦੋਂ ਫੌਜ ਦੇ ਵਿੱਚ ਰਹੇ ਤੇ ਉਹ ਦੇਸ਼ ਦੇ ਬਾਰੇ ਸੇਵਾ ਕਰਦੇ ਰਹੇ। ਅੱਜ ਲੋਕਾਂ ਦੇ ਵਿੱਚ ਜਦੋਂ ਰਿਟਾਇਰਮੈਂਟ ਤੋਂ ਬਾਅਦ ਆਏ ਹਨ ਤੇ ਉਹਨਾਂ ਨੇ ਇਲਾਕੇ ਦੇ ਵਿੱਚ ਵਿਕਾਸ ਲਈ ਯੋਗਦਾਨ ਪਾ ਰਹੇ। ਸਭ ਤੋਂ ਵੱਡੀ ਗੱਲ ਹੈ, ਸਰਕਾਰ ਕੋਲ ਇਹ ਪੁਲ ਪਾਸ ਕਰਾਇਆ ਗਿਆ ਤੇ ਆਪਣੇ ਪੈਸੇ ਤੋਂ ਲਾ ਕੇ ਇਹ ਪੁਲ ਨੂੰ ਇਲਾਕੇ ਨੂੰ ਮਿਲੇ। ਇਹਦਾ ਸਭ ਤੋਂ ਵੱਡਾ ਬੈਨੀਫਿਟ ਜਿਹੜਾ ਮਿਲੇਗਾ, ਸਾਡੇ ਸ਼ਹਿਰ ਦੇ ਲੋਕ ਜੁੜਨਗੇ ਤੇ ਦੂਜੇ ਬਾਹਰਲੇ ਇਲਾਕੇ ਜੁੜ ਕੇ ਵਿਕਾਸ ਦਾ ਕੰਮ ਮਿਲੇਗਾ, ਲੋਕਾਂ ਨੂੰ ਇੰਪਲਾਇਮੈਂਟ ਮਿਲੇਗੀ, ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਖਤਮ ਹੋਏਗੀ। ਜਦਕਿ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਨੇ, ਉਹ ਕਰਨਲ ਸਾਹਿਬ ਨੇ ਫੌਜ ਦੇ ਵਿੱਚ ਰਹਿ ਕੇ ਆਪਣੇ ਦੇਸ਼ ਵਾਸਤੇ ਕੀਤੇ। ਅੱਜ ਲੁਧਿਆਣੇ ਵਾਸੀਆਂ ਵਾਸਤੇ ਉਹ ਜਿਹੜਾ ਨਵਾਂ ਕੰਮ ਕਰ ਰਹੇ, ਇਲਾਕੇ ਵੱਲੋਂ ਬਹੁਤ ਵੱਧ ਚੜ੍ਹ ਕੇ ਉਹਨਾਂ ਦੀ ਸ਼ਲਾਘਾ।
ਬਹੁਤ ਖੁਸ਼ੀ ਦੀ ਗੱਲ ਹੈ, ਜਿੰਨਾ ਕੰਟਰੀ ਡਿਵੈਲਪ ਹੋਏਗਾ, ਸਟੇਟ ਡਿਵੈਲਪ ਹੋਏਗਾ, ਸਿਟੀ ਡਿਵੈਲਪ ਹੋਏਗਾ, ਓਨਾ ਮਨੁੱਖਤਾ ਨੂੰ ਜ਼ਿਆਦਾ ਲਾਭ ਹੋਵੇਗਾ। ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਨਵਾਂ ਰੁਜ਼ਗਾਰ ਮਿਲੇਗਾ, ਨਵੀਆਂ ਸਹੂਲਤਾਂ ਮਿਲਣਗੀਆਂ। ਔਰ ਫਿਰ ਇਹ ਜਿਹੜਾ ਏਰੀਆ ਹੈ, ਇਹ ਸਾਡਾ ਲੁਧਿਆਣੇ ਦਾ ਬੜਾ ਵਧੀਆ ਪ੍ਰੋਗਰੈਸਿਵ ਏਰੀਆ ਹੈ। ਨਾਲ ਹੀ ਇਹ ਪੰਜ ਨੰਬਰ ਹਾਈਵੇ ਹੈ, ਬਾਈਪਾਸ, ਜਿੱਥੋਂ ਦੁਰਾਹੇ ਤੋਂ ਸ਼ੁਰੂ ਹੋ ਕੇ ਸਿੱਧਾ ਫਿਲੌਰ ਨਿਕਲ ਜਾਈਦਾ। ਵੈਸੇ ਵੀ ਸਾਊਦਰਨ ਲੁਧਿਆਣਾ ਜਿਹੜਾ ਉਹ ਬਹੁਤ ਜ਼ਿਆਦਾ ਵਿਕਾਸ ਕਰ ਰਿਹਾ ਹੈ। ਉਸੇ ਲੜੀ ਵਿੱਚ ਅੱਜ ਇਹ ਕਾਹਲੋਂ ਡਿਵੈਲਪਰਸ ਜਿਹੜਾ ਸ਼ੁਰੂ ਹੋਇਆ, ਜਿਸ ਦਾ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਕੇ ਸੰਗੇ ਬੁਨਿਆਦ ਰੱਖਿਆ ਗਿਆ। ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਗਈ ਹੈ ਵੀ ਇਹ ਪ੍ਰੋਜੈਕਟ ਜਲਦੀ ਤੋਂ ਜਲਦੀ ਤਾਮੀਰ ਹੋਵੇ ਤੇ ਇਸ ਤੋਂ ਮਿਲਣ ਵਾਲੀਆਂ ਸਹੂਲਤਾਂ ਦਾ ਸਾਰੇ ਪੰਜਾਬ ਦੇ ਲੋਕਾਂ ਨੂੰ ਲਾਭ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇਹ- ਇਹ ਸਵਾਲ ਸੀਗਾ ਜੀ, ਕਾਹਲੋ ਡਿਵੈਲਪਰ ਹੈ ਜਿਹੜੇ ਇਹ ਆਪਣੇ ਖਰਚੇ ਉੱਤੇ ਪੁਲ ਬਣਾ ਰਹੇ ਆ, ਇਲਾਕਾ ਨਿਵਾਸੀ ਕਿਤੇ ਨਾ ਕਿਤੇ ਸ਼ਲਾਘਾ ਕਰਦੇ ਆ, ਕਿਵੇਂ ਦੇਖਦੇ ਹੋ?
ਜੀ, ਗੱਲ ਹੀ ਸ਼ਲਾਘਾਯੋਗ ਹੈ। ਜਦ ਆਪਣੇ ਪੁਲ ਬਣ ਜਾਏਗਾ ਤਾਂ ਆਉਣਾ ਜਾਣਾ ਹੋਰ ਵੀ ਸੌਖਾ ਹੋ ਜਾਏਗਾ। ਅੱਗੇ ਦੋ ਪੁਲ ਲਾਗੇ ਲਾਗੇ ਹੈ ਨੇ ਤੇ ਤੀਸਰਾ ਇਹ ਬਣ ਜਾਏਗਾ। ਅੱਗੇ ਸਿਗਮਾ ਨਰਸਿੰਗ ਕਾਲਜ ਦਾ ਪੁਲ ਹੈ, ਤੇ ਜਿੰਨਾ ਵਿਕਾਸ ਹੋਏਗਾ ਉਨਾ ਜ਼ਿਆਦਾ ਲਾਭ ਹੋਏਗਾ ਜੀ ਹਾਂ।
ਠੀਕ ਹੈ ਜੀ।
ਅੱਜ ਤੇ ਜੀ ਸਿੰਘ ਸਾਹਿਬਾਨ ਆਪਣੇ ਪਟਨਾ ਸਾਹਿਬ ਤੋਂ ਜਥੇਦਾਰ ਸਰਦਾਰ ਰਣਜੀਤ ਸਿੰਘ ਜੀ ਹੁਣੀ ਆਏ ਸੀਗੇ ਤੇ ਉਹਨਾਂ ਨੇ ਪ੍ਰੋਜੈਕਟ ਦੀ ਸ਼ੁਰੂਆਤ ਦਾ ਤੇ ਸਾਡਾ ਅੱਜ ਤੋਂ ਪੁਲ ਬਣਨਾ ਸ਼ੁਰੂ ਹੋ ਰਿਹਾ ਆ ਤੇ ਪ੍ਰੋਜੈਕਟ ਮਾਰਗਨ ਕ੍ਰਾਸਿੰਗ ਦਾ ਜਿਹੜਾ ਹੈਗਾ ਉੱਥੇ ਅਰਦਾਸ ਕਰਨ ਆਏ ਸੀਗੇ ਤੇ ਕੋਈ-
ਸਰ, ਕਿਹੜਾ ਪ੍ਰੋਜੈਕਟ ਹੈ ਇਹ ਜੀ? ਕੀ ਕੀ ਬਣਨ ਲੱਗਿਆ ਜੀ ਇਹ?
ਇਹ ਜੀ ਇਨਵੈਸਟ ਪੰਜਾਬ ਦੇ ਥਰੂ ਇਹ ਕਮਰਸ਼ੀਅਲ ਪ੍ਰੋਜੈਕਟ ਹੈ, ਰੀਅਲ ਸਟੇਟ ਪ੍ਰੋਜੈਕਟ ਆ ਤੇ ਲੁਧਿਆਣੇ ਡਿਸਟ੍ਰਿਕਟ the I believe ਕਿ ਮੇਰਾ ਖਿਆਲ ਤੇ ਪਹਿਲਾ ਹੀ ਇਨਵੈਸਟ ਪੰਜਾਬ ਦੇ through real estate commercial shopping centre, ਬਹੁਤ ਹੀ ਵਧੀਆ, ਮਤਲਬ ਵਰਲਡ ਕਲਾਸ। ਬਾਹਰਲੇ ਜਿਵੇਂ ਆਪਾਂ ਕੈਨੇਡਾ, ਅਮਰੀਕਾ, ਸਿੰਗਾਪੁਰ ਜਾਂਦੇ ਹਾਂ ਦੇਖਣ, ਵੈਸਾ mall type, open air mall ਕਹਿ ਲਓ ਜਾਂ ਫੈਮਿਲੀ ਐਂਟਰਟੇਨਮੈਂਟ ਸੈਂਟਰ ਤੇ ਸਾਰਾ ਕੁਝ ਬਣ ਕੇ ਤੁਹਾਡੇ ਸਾਹਮਣੇ ਆਊਗਾ। ਇੱਥੇ ਦੇ ਲੋਕ ਜਿਹੜੇ ਹੈਗੇ ਨੇ ਬਹੁਤ ਖੁਸ਼ ਮ- ਮਹਿਸੂਸ ਕਰ ਰਹੇ ਨੇ ਇਸ ਪ੍ਰੋਜੈਕਟ ਦੇ ਆਉਣ ਦੇ ਸੰਬੰਧੀ।
ਤੇ ਸਰ, ਜਿਹੜਾ ਪੁਲ ਵੀ ਬਣਾਇਆ ਜਾ ਰਿਹਾ ਜੀ ਨਾਲ?
ਇਹ ਹਾਂਜੀ, ਇਹ ਪੁਲ ਜੀ ਅਸੀਂ ਆਪਣੇ ਵੱਲੋਂ ਕਾਹਲੋਂ ਡਿਵੈਲਪਰਸ ਹੀ ਫੰਡ ਕਰ ਰਿਹਾ ਆ। ਇਹ ਇਸ ਦਾ ਫਾਇਦਾ ਨਾ ਕੇਵਲ ਸਾਨੂੰ ਜਦਕਿ ਸਾਰੀ ਇੱਥੇ ਦੇ ਏਰੀਆ ਦੇ ਜਨਤਾ, ਲੋਕ ਜਿੰਨੇ ਵੀ ਇੱਥੇ ਜਾਮ ਲੱਗਦੇ ਨੇ ਤੇ ਕਾਫੀ ਉਹਨਾਂ ਨੂੰ ਰਿਆਇਤ ਕਰੂਗਾ ਤੇ ਹਰ ਇੱਕ ਨੂੰ ਫਾਇਦਾ ਦਊਗਾ ਇਸ ਪੁਲ ਦਾ। ਚਾਲੀ ਫੁੱਟ ਚੌੜਾ ਪੁਲ ਹੈ ਜੀ ਤੇ ਸਾਰੇ ਲੋਕ ਬਹੁਤ ਖੁਸ਼ ਨੇ ਇਸ ਚੀਜ਼ ਨੂੰ ਦੇਖ ਕੇ। ਹਾਂਜੀ।
ਅੱਜ ਕਾਹਲੋਂ ਡਿਵੈਲਪਰ ਜਿਹੜੇ ਹੈਗੇ ਆ, ਉਸ ਦਾ ਉਦਘਾਟਨ ਕਰਨ ਸਿੰਘ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ ਪਹੁੰਚੇ ਨੇ। ਅ, ਜਿਹੜਾ ਅੱਜ ਸ਼ੁਰੂਆਤ ਕਰਨੀ ਆ, ਸਾਰੀ ਮਸ਼ੀਨਰੀ ਆ ਗਈ ਆ ਤੇ ਅਰਦਾਸ ਬੇਨਤੀ ਕਰੀ ਆ ਗੁਰੂ ਸਾਹਿਬ ਅੱਗੇ, ਦੇਗ ਵਰਤਾਈ ਗਈ ਆ ਤੇ ਅੱਜ ਕੰਮ ਸ਼ੁਰੂ ਕਰਿਆ। ਇਸ
ਇਸ ਦੀ ਡਿਵੈਲਪਮੈਂਟ ਹੋ ਰਹੀ ਹੈ।
ਆ ਜਿਹੜੇ ਲੋਕ ਇੱਧਰ ਪਿੱਛੇ ਵੱਸਦੇ ਆ ਕਲੋਨੀਆਂ 'ਚ, ਉਹਨਾਂ ਲਈ ਬੜੀ ਦੂਰੋਂ ਘੁੰਮ ਕੇ ਆਉਣਾ ਪੈਂਦਾ ਸੀ, ਇੱਧਰੋਂ ਘੁੰਮ ਕੇ ਆਉਣਾ ਪੈਂਦਾ ਸੀ ਤੇ ਉਹਦੇ ਨਾਲ ਇਹ ਆ ਵੀ ਇਹਦੇ ਨਾਲ ਆਮ ਪਬਲਿਕ ਨੂੰ ਫਾਇਦਾ ਹੋਊਗਾ।
ਕੀ ਪੁਲ ਬਣਨ ਲੱਗਿਆ?
ਪੁਲ ਬਣਨ ਲੱਗਿਆ ਜੀ।
ਕਿੰਨੇ ਫੁੱਟ ਦਾ ਜੀ?
ਇਹ ਚਾਲੀ ਫੁੱਟ ਚੌੜਾ ਜੀ।
ਤੇ ਇਹ ਜਿਹੜਾ ਅ, ਇਸ ਜਗ੍ਹਾ ਵਾ, ਇਹ ਕਿੰਨੀ ਦੇਰ ਤੱਕ ਪੂਰੀ ਡਿਵੈਲਪਮੈਂਟ ਹੋ ਜਾਊਗੀ ਜਿਹੜੀ ਦੇਖਣ ਨੂੰ?
ਇਹ ਸਾਲ ਸਵਾ ਸਾਲ ਦੀ ਗੱਲ ਆ ਸਾਰੀ। ਹਾਂਜੀ।
ਇਲਾਕਾ ਨਿਵਾਸੀਆਂ ਦਾ ਕੀ ਮਤਲਬ ਕੀ ਕਹਿਣਾ ਚਾਹੁੰਦੇ ਆ?
ਇਲਾਕਾ ਨਿਵਾਸੀ ਖੁਸ਼ ਨੇ ਜੀ ਪੁਲ ਦੇਖ ਕੇ। ਆ ਕਾਲਜ ਨੂੰ ਬੜਾ ਆਰਾਮ ਹੋ ਜਾਣਾ, ਸਿਗਮਾ ਕਾਲਜ ਨਾਲ। ਹਾਂਜੀ।
ਕਰਨਲ ਸਾਹਿਬ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜਿਹੜੀ ਹਮੇਸ਼ਾ ਅਹ ਜਦੋਂ ਫੌਜ ਦੇ ਵਿੱਚ ਰਹੇ ਤੇ ਉਹ ਦੇਸ਼ ਦੇ ਬਾਰੇ ਸੇਵਾ ਕਰਦੇ ਰਹੇ। ਅੱਜ ਲੋਕਾਂ ਦੇ ਵਿੱਚ ਜਦੋਂ ਰਿਟਾਇਰਮੈਂਟ ਤੋਂ ਬਾਅਦ ਆਏ ਹਨ ਤੇ ਉਹਨਾਂ ਨੇ ਇਲਾਕੇ ਦੇ ਵਿੱਚ ਵਿਕਾਸ ਲਈ ਯੋਗਦਾਨ ਪਾ ਰਹੇ। ਸਭ ਤੋਂ ਵੱਡੀ ਗੱਲ ਹੈ, ਸਰਕਾਰ ਕੋਲ ਇਹ ਪੁਲ ਪਾਸ ਕਰਾਇਆ ਗਿਆ ਹੈ ਤੇ ਆਪਣੇ ਪੈਸੇ ਤੋਂ ਲਾ ਕੇ ਇਹ ਪੁਲ ਨੂੰ ਇਲਾਕੇ ਨੂੰ ਮਿਲੇ। ਇਹਦਾ ਸਭ ਤੋਂ ਵੱਡਾ ਬੈਨੀਫਿਟ ਜਿਹੜਾ ਮਿਲੇਗਾ, ਸਾਡੇ ਸ਼ਹਿਰ ਦੇ ਲੋਕ ਜੁੜਨਗੇ ਤੇ ਦੂਜੇ ਬਾਹਰਲੇ ਲੋਕ ਜੁੜ ਕੇ ਵਿਕਾਸ ਦਾ ਕੰਮ ਮਿਲੇਗਾ, ਲੋਕਾਂ ਨੂੰ ਇੰਪਲੋਇਮੈਂਟ ਮਿਲੇਗੀ, ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਖਤਮ ਹੋਏਗੀ। ਜਦਕਿ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਨੇ, ਉਹ ਕਰਨਲ ਸਾਹਿਬ ਨੇ ਫੌਜ ਦੇ ਵਿੱਚ ਰਹਿ ਕੇ ਆਪਣੇ ਦੇਸ਼ ਵਾਸਤੇ ਕੀਤੇ। ਅੱਜ ਲੁਧਿਆਣੇ ਵਾਸੀਆਂ ਵਾਸਤੇ ਉਹ ਜਿਹੜਾ ਨਵਾਂ ਕੰਮ ਕਰ ਰਹੇ ਹਨ, ਇਲਾਕੇ ਵੱਲੋਂ ਬਹੁਤ ਵੱਧ ਚੜ੍ਹ ਕੇ ਉਹਨਾਂ ਦੀ ਸ਼ਲਾਘਾ।
ਬਹੁਤ ਖੁਸ਼ੀ ਦੀ ਗੱਲ ਹੈ, ਜਿੰਨਾ ਕੰਟਰੀ ਡਿਵੈਲਪ ਹੋਏਗਾ, ਸਟੇਟ ਡਿਵੈਲਪ ਹੋਏਗਾ, ਸਿਟੀ ਡਿਵੈਲਪ ਹੋਏਗਾ, ਓਨਾ ਮਨੁੱਖਤਾ ਨੂੰ ਜ਼ਿਆਦਾ ਲਾਭ ਹੋਵੇਗਾ। ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਨਵਾਂ ਰੁਜ਼ਗਾਰ ਮਿਲੇਗਾ, ਨਵੀਆਂ ਸਹੂਲਤਾਂ ਮਿਲਣਗੀਆਂ। ਔਰ ਫਿਰ ਇਹ ਜਿਹੜਾ ਏਰੀਆ ਹੈ, ਇਹ ਸਾਡਾ ਲੁਧਿਆਣੇ ਦਾ ਬੜਾ ਵਧੀਆ ਪ੍ਰੋਗਰੈਸਿਵ ਏਰੀਆ ਹੈ। ਨਾਲ ਹੀ ਇਹ ਪੰਜ ਨੰਬਰ ਹਾਈਵੇ ਹੈ, ਬਾਈਪਾਸ, ਜਿੱਥੋਂ ਦੁਰਾਹੇ ਤੋਂ ਸ਼ੁਰੂ ਹੋ ਕੇ ਸਿੱਧਾ ਫਿਲੌਰ ਨਿਕਲ ਜਾਈਦਾ। ਵੈਸੇ ਵੀ ਸਾਊਦਰਨ ਲੁਧਿਆਣਾ ਜਿਹੜਾ ਉਹ ਬਹੁਤ ਜ਼ਿਆਦਾ ਵਿਕਾਸ ਕਰ ਰਿਹਾ ਹੈ। ਉਸੇ ਲੜੀ ਵਿੱਚ ਅੱਜ ਇਹ ਕਾਹਲੋਂ ਡਿਵੈਲਪਰਸ ਜਿਹੜਾ ਸ਼ੁਰੂ ਹੋਇਆ, ਜਿਸ ਦਾ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਕੇ ਸੰਗੇ ਬੁਨਿਆਦ ਰੱਖਿਆ ਗਿਆ। ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਗਈ ਹੈ ਵੀ ਇਹ ਪ੍ਰੋਜੈਕਟ ਜਲਦੀ ਤੋਂ ਜਲਦੀ ਤਾਮੀਰ ਹੋਵੇ ਤੇ ਇਸ ਤੋਂ ਮਿਲਣ ਵਾਲੀਆਂ ਸਹੂਲਤਾਂ ਦਾ ਸਾਰੇ ਪੰਜਾਬ ਦੇ ਲੋਕਾਂ ਨੂੰ ਲਾਭ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇਹ- ਇਹ- ਇਹ ਸਵਾਲ ਸੀਗਾ ਜੀ, ਕਾਹਲੋਂ ਡਿਵੈਲਪਰ ਹੈ ਜਿਹੜੇ ਇਹ ਆਪਣੇ ਖਰਚੇ ਉੱਤੇ ਪੁਲ ਬਣਾ ਰਹੇ ਆ, ਇਲਾਕਾ ਨਿਵਾਸੀ ਕਿਤੇ ਨਾ ਕਿਤੇ ਸ਼ਲਾਘਾ ਕਰ ਰਹੇ, ਕਿਵੇਂ ਦੇਖਦੇ ਹੋ?
ਜੀ, ਗੱਲ ਹੀ ਸ਼ਲਾਘਾਯੋਗ ਹੈ। ਜਦ ਆਪਣੇ ਪੁਲ ਬਣ ਜਾਏਗਾ ਤਾਂ ਆਉਣਾ ਜਾਣਾ ਹੋਰ ਵੀ ਸੌਖਾ ਹੋ ਜਾਏਗਾ। ਅੱਗੇ ਦੋ ਪੁਲ ਲਾਗੇ ਲਾਗੇ ਹੈ ਨੇ ਤੇ ਤੀਸਰਾ ਇਹ ਬਣ ਜਾਏਗਾ। ਅੱਗੇ ਸਿਗਮਾ ਨਰਸਿੰਗ ਕਾਲਜ ਦਾ ਪੁਲ ਹੈ, ਤੋ ਜਿੰਨਾ ਵਿਕਾਸ ਹੋਏਗਾ ਓਨਾ ਜ਼ਿਆਦਾ ਲਾਭ ਹੋਏਗਾ ਜੀ। ਹਾਂ।
ਠੀਕ ਹੈ ਜੀ।
ਅੱਜ ਤੇ ਜੀ ਸਿੰਘ ਸਾਹਿਬਾਨ ਆਪਣੇ ਪਟਨਾ ਸਾਹਿਬ ਤੋਂ ਜਥੇਦਾਰ ਸਰਦਾਰ ਰਣਜੀਤ ਸਿੰਘ ਜੀ ਹੁਣੀ ਆਏ ਸੀਗੇ ਤੇ ਉਹਨਾਂ ਨੇ ਪ੍ਰੋਜੈਕਟ ਦੀ ਸ਼ੁਰੂਆਤ ਦਾ ਤੇ ਸਾਡਾ ਅੱਜ ਤੋਂ ਪੁਲ ਬਣਨਾ ਸ਼ੁਰੂ ਹੋ ਰਿਹਾ ਆ ਤੇ ਪ੍ਰੋਜੈਕਟ ਮਾਰਗਨ ਕ੍ਰਾਸਿੰਗ ਦਾ ਜਿਹੜਾ ਹੈਗਾ ਉੱਥੇ ਅਰਦਾਸ ਕਰਨ ਆਏ ਸੀਗੇ ਤੇ
ਸਰ, ਕਿਹੜਾ ਪ੍ਰੋਜੈਕਟ ਹੈ ਇਹ ਜੀ? ਕੀ ਕੀ ਬਣਨ ਲੱਗਿਆ ਜੀ ਇਹ?
ਇਹ ਜੀ ਇਨਵੈਸਟ ਪੰਜਾਬ ਦੇ ਥਰੂ ਇਹ ਕਮਰਸ਼ੀਅਲ ਪ੍ਰੋਜੈਕਟ ਹੈ, ਰੀਅਲ ਸਟੇਟ ਪ੍ਰੋਜੈਕਟ ਹੈ ਤੇ ਲੁਧਿਆਣੇ ਡਿਸਟ੍ਰਿਕਟ the I believe ਕਿ ਮੇਰਾ ਖਿਆਲ ਤੇ ਪਹਿਲਾ ਹੀ ਇਨਵੈਸਟ ਪੰਜਾਬ ਦੇ through real estate commercial shopping centre, ਬਹੁਤ ਹੀ ਵਧੀਆ, ਮਤਲਬ ਵਰਲਡ ਕਲਾਸ, ਬਾਹਰਲੇ ਜਿਵੇਂ ਆਪਾਂ ਕੈਨੇਡਾ, ਅਮਰੀਕਾ, ਸਿੰਗਾਪੁਰ ਜਾਂਦੇ ਹਾਂ ਦੇਖਣ, ਵੈਸਾ mall type, open air mall ਕਹਿ ਲਓ ਜਾਂ ਫੈਮਿਲੀ ਐਂਟਰਟੇਨਮੈਂਟ ਸੈਂਟਰ, ਤੇ ਸਾਰਾ ਕੁਝ ਬਣ ਕੇ ਤੁਹਾਡੇ ਸਾਹਮਣੇ ਆਊਗਾ। ਇੱਥੇ ਦੇ ਲੋਕ ਜਿਹੜੇ ਹੈਗੇ ਨੇ, ਬਹੁਤ ਖੁਸ਼ ਮ- ਮਹਿਸੂਸ ਕਰ ਰਹੇ ਨੇ ਇਸ ਪ੍ਰੋਜੈਕਟ ਦੇ ਆਉਣ ਦੇ ਸੰਬੰਧੀ।
ਤੇ ਸਰ, ਜਿਹੜਾ ਪੁਲ ਵੀ ਬਣਾਇਆ ਜਾ ਰਿਹਾ ਜੀ ਨਾਲ?
ਇਹ ਹਾਂਜੀ, ਇਹ ਪੁਲ ਜੀ ਅਸੀਂ ਆਪਣੇ ਵੱਲੋਂ ਕਾਹਲੋਂ ਡਿਵੈਲਪਰਸ ਹੀ ਫੰਡ ਕਰ ਰਿਹਾ ਆ। ਇਹ ਇਸ ਦਾ ਫਾਇਦਾ ਨਾ ਕੇਵਲ ਸਾਨੂੰ, ਜਦਕਿ ਸਾਰੀ ਇੱਥੇ ਦੇ ਏਰੀਆ ਦੇ ਜਨਤਾ, ਲੋਕ ਜਿੰਨੇ ਵੀ ਇੱਥੇ ਜਾਮ ਲੱਗਦੇ ਨੇ ਇੱਥੇ ਕਾਫੀ, ਉਹਨਾਂ ਨੂੰ ਰਿਆਇਤ ਕਰੂਗਾ ਤੇ ਹਰ ਇੱਕ ਨੂੰ ਫਾਇਦਾ ਦਊਗਾ ਇਸ ਪੁਲ ਦਾ। ਚਾਲੀ ਫੁੱਟ ਚੌੜਾ ਪੁਲ ਹੈ ਜੀ ਤੇ ਸਾਰੇ ਲੋਕ ਬਹੁਤ ਖੁਸ਼ ਨੇ ਇਸ ਚੀਜ਼ ਨੂੰ ਦੇਖ ਕੇ। ਹਾਂਜੀ।
ਅੱਜ ਅ, ਕਾਹਲੋਂ ਡਿਵੈਲਪਰ ਜਿਹੜੇ ਹੈਗੇ ਆ, ਉਸ ਦਾ ਉਦਘਾਟਨ ਕਰਨ ਸਿੰਘ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ ਪਹੁੰਚੇ ਨੇ। ਅ, ਜਿਹੜਾ ਅੱਜ ਸ਼ੁਰੂਆਤ ਕਰਨੀ ਆ, ਸਾਰੀ ਮਸ਼ੀਨਰੀ ਆ ਗਈ ਆ ਤੇ ਅਰਦਾਸ ਬੇਨਤੀ ਕਰੀ ਆ ਗੁਰੂ ਸਾਹਿਬ ਅੱਗੇ, ਦੇਗ ਵਰਤਾਈ ਗਈ ਆ ਤੇ ਅੱਜ ਕੰਮ ਸ਼ੁਰੂ ਕਰਿਆ। ਇਸ
ਇਸ ਦੀ ਡਿਵੈਲਪਮੈਂਟ ਹੋ ਰਹੀ ਹੈ।
ਆ ਜਿਹੜੇ ਲੋਕ ਇੱਧਰ ਪਿੱਛੇ ਵੱਸਦੇ ਆ ਕਲੋਨੀਆਂ 'ਚ, ਉਹਨਾਂ ਲਈ ਬੜੀ ਦੂਰੋਂ ਘੁੰਮ ਕੇ ਆਉਣਾ ਪੈਂਦਾ ਸੀ, ਇੱਧਰੋਂ ਘੁੰਮ ਕੇ ਆਉਣਾ ਪੈਂਦਾ ਸੀ ਤੇ ਉਹਦੇ ਨਾਲ ਇਹ ਆ ਵੀ ਇਹਦੇ ਨਾਲ ਆਮ ਪਬਲਿਕ ਨੂੰ ਫਾਇਦਾ ਹੋਊ।
ਕੀ ਪੁਲ ਬਣਨ ਲੱਗਿਆ?
ਪੁਲ ਬਣਨ ਲੱਗਿਆ ਜੀ।
ਕਿੰਨੇ ਫੁੱਟ ਦਾ ਜੀ?
ਇਹ ਚਾਲੀ ਫੁੱਟ ਚੌੜਾ ਜੀ।
ਤੇ ਇਹ ਜਿਹੜਾ ਅ, ਇਸ ਜਗ੍ਹਾ ਵਾ, ਇਹ ਕਿੰਨੀ ਦੇਰ ਤੱਕ ਪੂਰੀ ਡਿਵੈਲਪਮੈਂਟ ਹੋ ਜਾਊਗੀ ਜਿਹੜੀ ਦੇਖਣ ਨੂੰ?
ਇਹ ਸਾਲ ਸਵਾ ਸਾਲ ਦੀ ਗੱਲ ਆ ਸਾਰੀ। ਹਾਂਜੀ।
ਇਲਾਕਾ ਨਿਵਾਸੀਆਂ ਦਾ ਕੀ ਮਤਲਬ ਕੀ ਕਹਿਣਾ ਚਾਹੁੰਦੇ ਆ?
ਇਲਾਕਾ ਨਿਵਾਸੀ ਖੁਸ਼ ਨੇ ਜੀ ਪੁਲ ਦੇਖ ਕੇ। ਆ ਕਾਲਜ ਨੂੰ ਬੜਾ ਆਰਾਮ ਹੋ ਜਾਣਾ, ਸਿਗਮਾ ਕਾਲਜ ਨਾਲ। ਹਾਂਜੀ।
ਕਰਨਲ ਸਾਹਿਬ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜਿਹੜੇ ਹਮੇਸ਼ਾ ਅਹ, ਜਦੋਂ ਫੌਜ ਦੇ ਵਿੱਚ ਰਹੇ ਤੇ ਉਹ ਦੇਸ਼ ਦੇ ਬਾਰੇ ਸੇਵਾ ਕਰਦੇ ਰਹੇ। ਅੱਜ ਲੋਕਾਂ ਦੇ ਵਿੱਚ ਜਦੋਂ ਰਿਟਾਇਰਮੈਂਟ ਤੋਂ ਬਾਅਦ ਆਏ ਹਨ ਤੇ ਉਹਨਾਂ ਨੇ ਇਲਾਕੇ ਦੇ ਵਿੱਚ ਵਿਕਾਸ ਲਈ ਯੋਗਦਾਨ ਪਾ ਰਹੇ। ਸਭ ਤੋਂ ਵੱਡੀ ਗੱਲ ਹੈ, ਸਰਕਾਰ ਕੋਲ ਇਹ ਪੁਲ ਪਾਸ ਕਰਾਇਆ ਗਿਆ ਹੈ ਤੇ ਆਪਣੇ ਪੈਸੇ ਤੋਂ ਲਾ ਕੇ ਇਹ ਪੁਲ ਨੂੰ ਇਲਾਕੇ ਨੂੰ ਮਿਲੇ। ਇਹਦਾ ਸਭ ਤੋਂ ਵੱਡਾ ਬੈਨੀਫਿਟ ਜਿਹੜਾ ਮਿਲੇਗਾ, ਸਾਡੇ ਸ਼ਹਿਰ ਦੇ ਲੋਕ ਜੁੜਨਗੇ ਤੇ ਦੂਜੇ ਬਾਹਰਲੇ ਇਲਾਕੇ ਜੁੜ ਕੇ ਵਿਕਾਸ ਦਾ ਕੰਮ ਮਿਲੇਗਾ, ਲੋਕਾਂ ਨੂੰ ਇੰਪਲਾਇਮੈਂਟ ਮਿਲੇਗੀ, ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਖਤਮ ਹੋਏਗੀ। ਜਦਕਿ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਨੇ, ਉਹ ਕਰਨਲ ਸਾਹਿਬ ਨੇ ਫੌਜ ਦੇ ਵਿੱਚ ਰਹਿ ਕੇ ਆਪਣੇ ਦੇਸ਼ ਵਾਸਤੇ ਕੀਤੇ। ਅੱਜ ਲੁਧਿਆਣੇ ਵਾਸੀਆਂ ਵਾਸਤੇ ਉਹ ਜਿਹੜਾ ਨਵਾਂ ਕੰਮ ਕਰ ਰਹੇ ਹਨ, ਇਲਾਕੇ ਵੱਲੋਂ ਬਹੁਤ ਵੱਧ ਚੜ੍ਹ ਕੇ ਉਹਨਾਂ ਦੀ ਸ਼ਲਾਘਾ।